ਬੁੱਢੇ ਦਾ ਆਪਾਂ ਕਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਨੌਵੇਂ ਮਹੀਨੇ ਨੌਵੇਂ ਮਹੀਨੇ ਦੀ ਸੇਵਾ ਤੁਹਾਡੀ ਮਿਲ ਗਈ ਆ।
ਨੌਵੇਂ ਮਹੀਨੇ ਸੇਵਾ ਮਿਲ ਗਈ। ਗੁਰੂ ਭਲਾ ਕਰੇ।
ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਧੀਆਂ ਪੁੱਤ ਆਗਿਆਕਾਰ ਹੋਣ, ਕਾਰੋਬਾਰ ਸੋਹਣਾ ਕਰਨ।
ਬਿਲਕੁਲ ਜੀ, ਗੁਰੂ ਕਿਰਪਾ ਕਰੇ ਸਾਰਿਆਂ ਤੇ।
ਗੁਰੂ ਕਿਰਪਾ ਕਰੇ ਸਾਰਿਆਂ ਤੇ, ਕੁਲ ਦਾ ਭਲਾ ਹੋਵੇ ਜਿਹੜਾ ਬੁੱਢੇ ਦਾ ਆਪਾਂ ਕਰ ਦਿੱਤੇ।
ਬੋਲੀ ਬਾਪੂ ਜੀ, ਮਨ ਨਹੀਂ ਭਰਨਾ, ਮਨ ਨਹੀਂ ਭਰਨਾ ਬਾਪੂ ਜੀ, ਤਕੜੇ ਹੋ, ਮਨ ਨਹੀਂ ਭਰਨਾ ਤਾਂ ਗੁਰੂ ਮਹਾਰਾਜ ਮਿਹਰ ਕਰੇ। ਤਕੜੇ ਹੋ ਤੁਸੀਂ, ਉਹ ਤੇ ਭਰੋਸਾ ਰੱਖੋ ਗੁਰੂ ਮਹਾਰਾਜ ਤੇ। ਉਹ ਜੋ ਕੁਝ ਕਰਨ ਵਾਲਾ ਗੁਰੂ ਮਹਾਰਾਜ ਕਰਨ ਵਾਲਾ। ਬਾਕੀ ਤੁਸੀਂ ਆਦੇ ਮਨ ਨਾ ਭਰਿਆ ਕਰੋ। ਨਿਸ਼ਕਾਮ ਸੇਵਾ ਗਰੁੱਪ ਦੇ ਵੀਰ ਤੁਹਾਡੇ ਨਾਲ ਹਰ ਟਾਈਮ ਤੇ, ਜਦੋਂ ਤੁਹਾਨੂੰ ਕੋਈ ਲੋੜ ਪੈਂਦੀ ਹੈ ਤੁਸੀਂ ਦੱਸੋ। ਬਾਕੀ ਮਨ ਨਹੀਂ ਭਰਨਾ ਬਾਪੂ ਜੀ, ਗੁਰੂ ਤੇ ਭਰੋਸਾ ਰੱਖੋ। ਜੋ ਮਹਾਰਾਜ ਨੇ ਦੁੱਖ ਲਿਖਿਆ ਨਾ, ਉਹ ਕੱਟਣਾ ਜੀ ਉਹਨੇ।
ਹੁਣ ਘਟੇ
ਬਾਕੀ ਸੰਗਤਾਂ ਤੁਹਾਡੇ ਨਾਲ ਆ, ਮਹਾਰਾਜ ਭਲਾ ਕਰੇ ਸਾਰਿਆਂ ਦਾ। ਬਾਕੀ ਇੰਨਾ ਵੀ ਤੁਹਾਂ ਦਿਲ ਨਹੀਂ ਛੋਟਾ ਕਰਨਾ।
ਮਹਾਰਾਜ ਉਹਨਾਂ ਦਾ ਭਲਾ ਕਰੇ ਜਿਹੜੇ ਬਾਹਰੋਂ ਪੈਸੇ ਘੱਲਦੇ ਵਿਚਾਰੇ, ਚਲੋ ਆਪਦੀ ਕਮਾਈ ਚੋਂ ਮਹਾਰਾਜ ਉਹਨਾਂ ਦਾ ਕਾਰੋਬਾਰ ਹੋਰ ਵੱਡੇ ਕਰੇ, ਧੀਆਂ ਪੁੱਤ ਆਗਿਆਕਾਰ ਹੋਣਾ, ਉਹ ਆਪਦੇ ਕੰਮਾਂ ਕਾਰਾਂ ਦੇ ਲੱਗੇ ਸੱਚੇ ਪਾਤਸ਼ਾਹ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ।
ਮੈਂ ਕਿਹਾ ਮਿਹਰਾਂ ਕਰੋ ਮਾਲਕੋ, ਤੰਦਰੁਸਤੀਆਂ ਦਿਓ ਸਾਰਿਆਂ ਨੂੰ।
ਮਹਾਰਾਜ ਕਿਰਪਾ ਕਰੇ। ਹਾਂਜੀ ਬਿਲਕੁਲ ਬਾਪੂ, ਮੰਗਣ ਗਿਆ।